ਇਹ bhanasidhu ਗਲਤ ਹੋਇਆ ਤਾਂ ਕਚਹਿਰੀਆਂ ਦੇ ਵਿੱਚ ਖੜਾ ਕੇ ਫਾਹਾ ਲਾ ਦਿਓ, ਫਿਰ ਪਰਚਾ ਨਾ ਕਰਾਇਓ ਵੀਰੋ। ਨਾ ਫਿਰ ਪਤਾ ਕੀ ਗੱਲ ਹੈ, ਫਿਰ ਤੁਸੀਂ, ਕਿਉਂਕਿ ਮੈਂ ਸਿਸਟਮ ਦੇ ਵਿਰੁੱਧ ਬੋਲਦਾ ਰਹੂੰ, ਮੈਂ ਜੇ ਜਿਉਂਦਾ ਰਹੂੰਗਾ, ਪਰਚੇ ਤੋਂ ਬਾਅਦ ਫਿਰ ਮੈਂ ਬਾਹਰ ਆ ਜੂੰ। ਤੁਸੀਂ ਇੱਕੋ ਹੀ ਕੰਮ ਬਾਹਰ ਕੰਮ ਨਿਬੇੜ ਦਿਓ, ਤੁਸੀਂ ਮੈਨੂੰ ਕਚਹਿਰੀਆਂ ਦਾ ਜਿਹੜਾ ਮੇਨ ਗੇਟ ਆ ਉਹਦੇ ਵਿੱਚ ਖੜਾ ਕੇ ਮੈਨੂੰ ਫਾਹਾ ਲਾ ਦਿਓ। ਮੇਰੇ ਭੈਣੋ ਤੇ ਭਰਾਵੋ, ਬੜੇ ਹੀ ਅਹਿਮ ਮੁੱਦੇ ਤੇ ਤੇ ਜ਼ਰੂਰੀ ਮੁੱਦੇ ਤੇ ਗੱਲਬਾਤ ਕਰਨੀ ਹੈ, ਕਿਉਂਕਿ ਮੁੱਦਾ ਇਹ ਨੌਜਵਾਨਾਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਹੈ। ਜੇਕਰ ਆਪਾਂ ਸਾਰੇ ਜਾਣਿਆਂ ਨੇ ਆਵਾਜ਼ ਨਾ ਉਠਾਈ, ਪੱਤਰਕਾਰਾਂ ਨੇ ਸਾਥ ਨਾ ਦਿੱਤਾ, ਮਜ਼ਦੂਰ ਜਥੇਬੰਦੀਆਂ ਨੇ ਸਾਥ ਨਾ ਦਿੱਤਾ, ਕਿਸਾਨ ਜਥੇਬੰਦੀਆਂ ਨੇ ਸਾਥ ਨਾ ਦਿੱਤਾ, ਕਿਉਂਕਿ ਉਹਨਾਂ ਦੇ ਵਿੱਚ ਕਈ ਨੌਜਵਾਨਾਂ ਦੀ ਜ਼ਿੰਦਗੀ ਖਰਾਬ ਹੋ ਜਾਣੀ ਹੈ। ਇੱਕ ਤਾਂ ਝਲੂਰ ਤੋਂ ਨੌਜਵਾਨ ਹੈ, ਮਜ਼ਦੂਰ ਮਜ਼ਦੂਰ ਪਰਿਵਾਰ ਦਾ, ਇੱਕ ਕਿਸਾਨ ਦਾ, ਇੱਕ ਸਾਡੇ ਵਪਾਰੀ ਵਰਗ ਦਾ ਬਰਨਾਲਿਓਂ। ਅਲੱਗ-ਅਲੱਗ ਇਹ ਨੌਜਵਾਨ ਨੇਗੇ। ਇਹ ਨੌਜਵਾਨ ਕੀ ਕਰਦੇ ਨੇਗੇ? ਪਿਛਲੇ ਦਿਨ ਇੱਕ ਬੁੱਧਵਾਰ ਨੂੰ ਤੁਸੀਂ ਵੀਡੀਓ ਦੇਖੀ ਹੋਣੀ ਹੈ, ਜਿਹੜਾ ਮੁੱਦੇ ਤੇ ਮੈਂ ਆਵਾਂ, ਉਹ ਵੀਡੀਓ ਦੇ ਵਿੱਚ ਇੱਕ ਏਜੰਟ ਤੋਂ ਪੈਸੇ ਲੈਣ ਲਈ ਜਾਂਦੇ ਨੇ ਨੌਜਵਾਨ, ਬਹੁਤ ਵਾਰੀ ਗੇੜੇ ਮਾਰਦੇ ਨੇਗੇ। ਗੇੜੇ ਮਾਰਨ ਤੋਂ ਬਾਅਦ ਕੀ ਹੁੰਦਾ, ਉਹਨਾਂ ਨੂੰ ਗੁਰਪ੍ਰੀਤ ਨਾਮ ਦਾ ਜਿਹੜਾ ਏਜੰਟ ਹੈ, ਜਿਹੜਾ ਕਿ ਇੱਕ ਵਕੀਲ ਪੇਸ਼ੇ ਤੋਂ ਕਹਾ ਰਿਹਾ ਮੈਂ ਵਕੀਲ ਹਾਂ। ਹੁਣ ਵਕੀਲਾਂ ਦੀ ਆੜ ਦੇ ਵਿੱਚ ਵਕੀਲਾਂ ਦੇ ਭਾਈਚਾਰੇ ਉੱਪਰ ਬਹੁਤ ਵੱਡਾ ਉਹ ਦਾਗ ਲਾ ਰਿਹਾ, ਉਹਨਾਂ ਦੇ ਕੈਰੀਅਰ ਉੱਪਰ, ਉਹਨਾਂ ਦੀ ਜਿਹੜੀ ਕਿ ਇੱਕ ਨਾਮ ਦੇ ਉੱਪਰ। ਇਸ ਕਰਕੇ ਉਹ ਵਕੀਲਾਂ ਦੀ ਆੜ ਦੇ ਵਿੱਚ ਉਹ ਕੀ ਕਰ ਰਿਹਾ, ਬਹੁਤ ਲੰਮੇ ਸਮੇਂ ਤੋਂ ਠੱਗੀਆਂ ਮਾਰ ਰਿਹਾ ਉਹ। ਜਦੋਂ ਬਾਰ-ਬਾਰ ਨੌਜਵਾਨ ਜਾਂਦੇ ਰਹੇ, ਉਹਨਾਂ ਤੋਂ ਕਾਫੀ ਲੋਕ ਪੀੜਤ ਨੇਗੇ, ਤੁਹਾਨੂੰ ਸਾਰਿਆਂ ਨੂੰ ਕਮੈਂਟਾਂ ਵਿੱਚ ਹੀ ਪਤਾ ਲੱਗ ਜੂ ਕਿੰਨੇ ਕੁ ਪੀੜਤ ਨੇਗੇ। ਜਦੋਂ ਜਦੋਂ ਭਾਈ ਨੌਜਵਾਨ ਅੰਦਰ ਬੈਠੇ ਹੁੰਦੇ ਨੇਗੇ ਤੇ ਬਾਹਰੋਂ ਗੱਡੀ ਚੋਂ ਰਾਫਲ ਚੱਕ ਲਿਆਉਂਦਾ, ਨੌਜਵਾਨ ਦੇ ਹਿੱਕ ਤੇ ਲਾ ਲੈਂਦਾ। ਉਹ ਤੁਸੀਂ ਸਾਰੀ ਵੀਡੀਓ ਦੇਖੀ ਆ। ਇਸ ਤੋਂ ਬਾਅਦ ਜਦੋਂ ਗੋਲੀ ਮਾਰਨ ਲੱਗਦਾ ਤਾਂ ਨੌਜਵਾਨ ਰਾਫਲ ਖੋਹ ਲੈਂਦੇ ਨੇ। ਰਾਫਲ ਖੋਹਣ ਤੋਂ ਬਾਅਦ ਕੀ ਕਰਦਾ ਉਹ, ਇੱਕ ਵੱਡਾ ਡਰਾਮਾ ਰਚਦਾ ਵੀ ਮੇਰੇ ਨਾਲ ਨੌਜਵਾਨਾਂ ਨੇ ਐਂ ਕੀਤਾ, ਮੇਰੇ ਨਾਲ ਜੋ ਕੀਤਾ, ਜਾ ਕੇ ਹਸਪੀਟਲ ਦੇ ਵਿੱਚ ਦਾਖਲ ਹੋ ਜਾਂਦਾ। ਦਾਖਲ ਹੋਣ ਤੋਂ ਬਾਅਦ ਵੀਡੀਓ ਜਦੋਂ ਵਾਇਰਲ ਹੁੰਦੀਆਂ ਨੇਗੀਆਂ, ਵੀਡੀਓ ਵਾਇਰਲ ਹੋਣ ਤੋਂ ਬਾਅਦ ਜਦੋਂ ਮੈਨੂੰ ਪਤਾ ਲੱਗਦਾ ਵੀ ਨੌਜਵਾਨ ਇਹ ਕਹਿ ਰਹੇ ਨੇ ਵੀ ਸਾਡੇ ਨਾਲ ਬੜਾ ਧੱਕਾ ਹੋ ਰਿਹਾ, ਤੇ ਮੈਂ ਸ਼ਾਮ ਨੂੰ ਕੀ ਕਰਦਾ, ਮੈਂ ਬਰਨਾਲੇ ਜਾਂਦਾ ਤੇ ਤੁਰਨ ਤੋਂ ਪਹਿਲਾਂ ਮੈਂ ਡੀਐਸਪੀ ਸਾਹਿਬ ਨੂੰ ਵੀਡੀਓ ਭੇਜਦਾ ਵੀ ਆਹ ਨੌਜਵਾਨਾਂ ਨਾਲ ਬਹੁਤ ਧੱਕਾ ਹੋ ਰਿਹਾ ਤੇ ਇਹਦਾ ਤੁਸੀਂ ਇਹ ਤੇ ਗੱਲਬਾਤ ਕਰੋ। ਡੀਐਸਪੀ ਸਾਹਿਬ ਕਹਿੰਦਾ ਐਸਐਚਓ ਲਖਵੀਰ ਸਾਹਿਬ ਨੂੰ ਜਾ ਕੇ ਮਿਲ ਲੈ। ਜਦੋਂ ਮੈਂ ਉੱਥੇ ਜਾ ਕੇ ਮਿਲਦਾ, ਲਖਵੀਰ ਸਾਹਿਬ, ਲਖਵੀਰ ਐਸਐਚਓ ਕੋਈ ਗੱਲ ਕਹਿੰਦਾ ਵੀ ਇਹਨਾਂ ਤੋਂ ਬੜੇ ਪੀੜਤ ਲੋਕ ਨੇਗੇ, ਤੁਸੀਂ ਨੌਜਵਾਨਾਂ ਦੇ ਪੈਸੇ ਤੇ ਬਣਦੀ ਕਾਰਵਾਈ ਇਹਦੇ ਉੱਪਰ ਪਰਚਾ ਕਰਾਂਗੇ। ਨੌਜਵਾਨਾਂ ਨੂੰ ਉਸੇ ਟਾਈਮ ਹੀ ਰਿਹਾ ਕਰ ਦਿੰਦੇ ਨੇ। ਰਿਹਾ ਕਰਨ ਤੋਂ ਬਾਅਦ ਕੀ ਹੁੰਦਾ, ਮੈਂ ਸ਼ਾਮ ਨੂੰ ਘਰੇ ਆਇਆ ਨਾ, ਗੱਲ ਸੁਣ ਲੈਣੀ ਬਾਈ। ਇਹਦੇ ਵਿੱਚ ਮੈਂ ਸਾਰੇ ਹੀ ਵਕੀਲ ਭਾਈਚਾਰੇ ਨੂੰ ਕਹਿ ਰਿਹਾ ਕਹਿ ਰਿਹਾ ਕਿ ਤੁਸੀਂ ਬੜੇ ਇਨਸਾਫ ਪਸੰਦ ਲੋਕ ਹੋ। ਤੁਸੀਂ ਮੇਰੇ ਬਹੁਤ ਸਾਰੇ ਵਕੀਲ ਮੇਰੇ ਕੇਸ ਵੀ ਜਿਹੜੇ ਫ੍ਰੀ ਲੜ ਰਹੇ ਨੇਗੇ ਕਿ bhanasidhu ਨੌਜਵਾਨ ਪੰਜਾਬ ਦੀ ਗੱਲ ਕਰਦਾ, ਲੋਕਾਂ ਦੀ ਗੱਲ ਕਰਦਾ। ਹੁਣ ਇਹਦੇ ਵਿੱਚ ਗੱਲ ਪਤਾ ਕੀ ਆ ਵੀਰੋ, ਜਦੋਂ ਸ਼ਾਮ ਨੂੰ ਕੀ ਹੁੰਦਾ, ਸ਼ਾਮ ਨੂੰ ਜਦੋਂ ਮੈਂ ਘਰੇ ਆ ਜਾਂਦਾ, ਘਰੇ ਆਉਣ ਤੋਂ ਬਾਅਦ ਬਾਰ ਦਾ ਪ੍ਰਧਾਨ ਮੇਰੇ ਮੇਰਾ ਵਕੀਲ ਆ ਰਾਣੂ, ਜਿਹੜਾ ਕਿ ਮੇਰੇ ਕੇਸ ਲੜਦਾ, ਉਸ ਉਹ ਮੈਨੂੰ ਫੋਨ ਲਾਉਂਦਾ ਕਿ ਤੇਰੇ ਨਾਲ ਬਾਰ ਦੇ ਪ੍ਰਧਾਨ ਫੋਨ ਗੱਲ ਕਰਨਾ ਚਾਹੁੰਦੇ ਨੇਗੇ। ਮੈਂ ਕਿਹਾ ਜੀ ਕਰਾ ਦਿਓ, ਕੋਈ ਗੱਲ ਨਹੀਂ। ਮੇਰੇ ਕੋਲੇ ਤੇਰਾਂ ਮਿੰਟ ਪਤਾ ਨਹੀਂ ਕੁਝ ਸਕਿੰਟ ਉਹ ਪ੍ਰਧਾਨ ਸਾਹਿਬ ਨਾਲ ਗੱਲ ਹੁੰਦੀ ਹੈ, ਜਿਹੜੀ ਕਿ ਮੈਂ ਸਾਰੀ ਸਾਰੀ ਜਿਹੜੀ ਕਿ ਮੈਂ ਰਿਕਾਰਡਿੰਗ ਆ, ਉਹ ਸਾਰੀ ਦੀ ਸਾਰੀ ਰਿਕਾਰਡਿੰਗ ਮੈਂ ਪ੍ਰਸ਼ਾਸਨ ਨੂੰ ਦੇ ਦਿੱਤੀ ਗਿਆ, ਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ, ਸਾਰੇ ਪ੍ਰਸ਼ਾਸਨ ਨੂੰ ਮੈਂ ਵੀਡੀਓ ਦੇ ਦਿੱਤੀ ਗਈ ਆ। ਉਹਦੇ ਵਿੱਚ ਪ੍ਰਧਾਨ ਸਾਹਿਬ ਮੇਰੇ ਤੇ ਇੱਕ ਇਲਜ਼ਾਮ ਲਾਉਂਦੇ ਨੇ ਕਿ ਭਾਨੇ ਨੇ ਮੈਨੂੰ ਧਮਕੀ ਦਿੱਤੀ।
ਮੇਰਾ ਗਲ ਵੱਢ ਦਿਓ ਜੇ ਮੈਂ ਕੋਈ ਧਮਕੀ ਦਿੱਤੀ ਹੋ। ਮੈਂ ਗੱਲ ਸਿਰਫ ਉਹ ਬੱਚਿਆਂ ਦੀ ਕਰੀ ਆ, ਨੌਜਵਾਨਾਂ ਦੀ ਕਰੀ ਆ ਕਿ ਉਹਨਾਂ ਦੇ ਪੈਸੇ ਮੁੜਨੇ ਚਾਹੀਦੇ, ਉਹਨਾਂ ਦੇ ਭਵਿੱਖ ਦੀ ਗੱਲ ਹੈ ਕਿ ਤੁਹਾਡਾ ਜਿਹੜਾ ਕਿ ਪਾਣਾ ਇਹ ਪ੍ਰਧਾਨ, ਇਹ ਵਕੀਲ ਭਾਈਚਾਰਾ ਵੀ ਸਾਰੀ ਗੱਲ ਸੁਣ ਲੇ। ਜਦੋਂ ਇੱਕ ਬਾਰ ਤੋਂ ਇੱਕ ਵਕੀਲ ਦਾ ਲਾਇਸੈਂਸ ਮਿਲਿਆ ਹੁੰਦਾ ਤਾਂ ਉਹਨੂੰ ਮੈਨੂੰ ਪਤਾ ਲੱਗਿਆ ਉਹਨੂੰ ਕੀ ਅਧਿਕਾਰ ਆ ਕਿ ਕਿ ਹੋਰ ਥਾਂ ਤੇ ਉਹ ਲਾਇਸੈਂਸ ਦੀ, ਉਹਦੀ ਵਕ- ਵਕਾਲਤ ਦੀ ਉਹਦੀ ਆਪਣੀ ਵਰਤੋਂ ਕਰੇ। ਤੇ ਦੂਜਾ ਇਮੀਗ੍ਰੇਸ਼ਨ ਵਾਲਾ ਉਹਦੇ ਕੋਲ ਲਾਇਸੈਂਸ ਹੈ ਨਹੀਂਗਾ। ਹੁਣ ਜਿਹੜੀ ਇਹ ਗੱਲ ਸਮਝਣ ਵਾਲੀ ਇਹ ਗੱਲ ਆ ਵੀਰੋ, ਹੋ ਸਕਦਾ ਤੇ ਹੁਣ ਸਮਝਣ ਵਾਲੀ ਜਿਹੜੀ ਗੱਲ ਇਹ ਹੈ ਕਿ ਵਕੀਲ ਭਾਈਚਾਰੇ ਨੂੰ ਇਹ ਚੀਜ਼ ਦਾ ਇੱਕ ਕਾਨੂੰਨ ਦੇ ਆਧਾਰ ਤੇ ਗੱਲ ਵੀ ਆ ਵੀ ਹੋਰ ਥਾਂ ਤੇ ਉਹ ਲੋਕਾਂ ਨੂੰ ਬੈਠ ਕੇ ਠੱਗ ਸਕਦਾ ਕੀ ਲਾਇਸੈਂਸ ਲੈ ਕੇ? ਮੈਨੂੰ ਵਕੀਲ ਭਾਈਚਾਰਾ ਇਹ ਗੱਲ ਦੱਸੇ। ਮੇਰੇ ਸਾਰੇ ਵਕੀਲ ਮੇਰੇ ਜਿੰਨੇ ਕੇਸ ਲੜਦੇ ਨੇਗੇ, ਸਾਰਿਆਂ ਨੂੰ ਇਹ ਚੀਜ਼ ਦਾ ਪਤਾ ਵੀ ਭਾਨੇ ਦੀ ਗੱਲ ਕੀ ਆ, ਭਾਨਾ ਆਵਾਜ਼ ਕੀ ਉਠਾਉਂਦਾ। ਹੁਣ ਵੀਰੋ, ਇਸ ਤੋਂ ਬਾਅਦ ਮੇਰੇ ਤੇ ਬਾਰ-ਬਾਰ ਇਲਜ਼ਾਮ ਲਾਇਆ ਗਿਆ। ਇਲਜ਼ਾਮ ਲਾਉਣ ਤੋਂ ਬਾਅਦ ਸਾਰੀ ਪ੍ਰਸ਼ਾਸਨ ਕੋਲੇ ਮੈਂ ਬਹਿ ਕੇ ਆਇਆ। ਪ੍ਰਸ਼ਾਸਨ ਨੇ ਮੇਰੀ ਸਾਰੀ ਘੋਖ ਪੜਤਾਲ ਕਰੀ। ਮੈਨੂੰ ਕਹਿੰਦੇ, ਮੈਂ ਜਥੇਬੰਦੀਆਂ ਨੂੰ ਲੈ ਕੇ ਗਿਆ, ਕਹਿੰਦੇ ਵੀ ਤੂੰ ਘਰੇ ਚਲਾ ਜਾ। ਮੈਂ ਘਰੇ ਚਲਾ ਗਿਆ। ਤੋਂ ਬਾਅਦ ਚ ਪ੍ਰਧਾਨ ਸਾਹਿਬ ਨਹੀਂ ਆਉਂਦੇ। ਜਦੋਂ ਪ੍ਰਧਾਨ ਸਾਹਿਬ ਨਹੀਂ ਆਉਂਦੇ ਤੇ ਜਦੋਂ ਮੈਨੂੰ ਤੋਂ ਬਾਅਦ ਚ ਹੁਣ ਅੱਜ ਕੀ ਹੋ ਰਿਹਾ, ਅੱਜ ਜਿਹੜੀ ਸਟ੍ਰਾਈਕ ਕੀਤੀ ਗਈ, ਮੈਨੂੰ ਪਤਾ ਲੱਗਿਆ ਵੀ ਮੇਰਾ ਵੀ ਉਸ ਪਰਚੇ ਦੇ ਵਿੱਚ ਉਹ ਨੌਜਵਾਨਾਂ ਉੱਪਰ ਪਰਚਾ ਕੀਤਾ ਜਾ ਰਿਹਾ। ਮੈਂ ਪ੍ਰਸ਼ਾਸਨ ਨੂੰ, ਮੈਂ ਸਾਰੇ ਹੀ ਜਿਹੜੇ ਕਿ ਇਸ ਕਾਨੂੰਨ ਵਿਵਸਥਾ ਨੂੰ ਮੈਂ ਬੇਨਤੀ ਕਰਦਾ, ਸਰਕਾਰ ਨੂੰ ਬੇਨਤੀ ਕਰਦਾ, ਤੁਹਾਨੂੰ ਸਭ ਨੂੰ ਪਤਾ ਕਿ ਮੈਂ ਇੱਥੇ ਹੁਣ ਜਿਹੜਾ ਕਿ ਇੱਥੇ ਅ, ਬਰਨਾਲੇ ਕਚਹਿਰੀਆਂ ਦੇ ਵਿੱਚ ਮੈਂ ਹਜ਼ਾਰਾਂ ਨੌਜਵਾਨ ਲਿਆ ਕੇ ਖੜੇ ਕਰੂੰਗਾ, ਜਿਨ੍ਹਾਂ ਦੇ ਮੈਂ ਪੈਸੇ ਦਵਾਏ ਨੇਗੇ, ਜਿਨ੍ਹਾਂ ਦੇ ਮੈਂ ਪੈਸੇ ਦਵਾਏ ਨੇ, ਹਜ਼ਾਰਾਂ ਨੌਜਵਾਨ ਲਿਆ ਕੇ ਉੱਤੇ ਖੜੇ ਕਰ ਦੇਣੇ ਆ। ਤੇ ਤੁਸੀਂ ਮੈਨੂੰ ਇੱਕ ਵੀ ਇਹੋ ਜਿਹਾ ਬੰਦਾ ਸਾਬਤ ਕਰ ਦਿਓ ਜੇ ਕਿਸੇ ਤੋਂ ਮੈਂ ਪੰਜ ਰੁਪਏ ਲੈਤੇ ਹੋਣ, ਇੱਕ ਵੀ ਬੰਦਾ ਜੇ ਮੇਰੇ ਤੇ ਦਾਗ ਹੋਵੇ। ਮੈਂ ਇਹੋ ਜਿਹੇ ਨੌਜਵਾਨ ਲਿਆ ਕੇ ਖੜੇ ਕਰਾਉਂ ਜਿਹਨਾਂ ਦਾ ਵੀਹ ਵੀਹ ਤੀਹ ਤੀਹ ਲੱਖ ਰੁਪਇਆ ਦ- ਦਵਾਇਆ ਮੈਂ। ਇਸ ਕਰਕੇ ਜਿਹੜਾ ਸ਼ਰੇਆਮ ਧੱਕਾ ਹੋ ਰਿਹਾ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਪ੍ਰੋਟੈਸਟ ਵਿੱਢਾਂਗੇ, ਇਹ ਧੱਕਾ ਨਹੀਂ ਹੋਣ ਦੇਵਾਂਗੇ। ਗੱਲ ਤਾਂ ਇਹ ਆ ਵੀਰੋ, ਜਿਹਦੇ ਉੱਪਰ ਪਰਚਾ ਹੋਣਾ ਉਹਨੂੰ ਬਰੀ ਕੀਤਾ ਜਾ ਰਿਹਾ। ਵਕੀਲੋ, ਨਾ ਕਰੋ। ਮੇਰੇ ਸਾਰੇ ਪ੍ਰਸ਼ਾਸਨ, ਮੇਰੇ ਭਾਈਚਾਰੇ ਨੂੰ ਬੇਨਤੀ, ਤੁਸੀਂ ਸੱਚ ਦਾ ਸਾਥ ਦਿਓ। ਜੇ bhanasidhu ਗਲਤ ਹੋਇਆ ਤਾਂ ਕਚਹਿਰੀਆਂ ਦੇ ਵਿੱਚ ਖੜਾ ਕੇ ਫਾਹਾ ਲਾ ਦਿਓ, ਫਿਰ ਪਰਚਾ ਨਾ ਕਰਾਇਓ ਵੀਰੋ ਨਾ। ਫਿਰ ਪਤਾ ਕੀ ਗੱਲ ਹੈ, ਫਿਰ ਤੁਸੀਂ, ਕਿਉਂਕਿ ਮੈਂ ਸਿਸਟਮ ਦੇ ਵਿਰੁੱਧ ਬੋਲਦਾ ਰਹੂੰ, ਮੈਂ ਜੇ ਜਿਉਂਦਾ ਰਹੂੰਗਾ, ਪਰਚੇ ਤੋਂ ਬਾਅਦ ਫਿਰ ਮੈਂ ਬਾਹਰ ਆ ਜੂ। ਤੁਸੀਂ ਇੱਕੋ ਹੀ ਕੰਮ ਬਾਹਰ ਕੰਮ ਨਿਬੇੜ ਦਿਓ। ਤੁਸੀਂ ਮੈਨੂੰ ਕਚਹਿਰੀਆਂ ਦਾ ਜਿਹੜਾ ਮੇਨ ਗੇਟ ਆ ਉਹਦੇ ਵਿੱਚ ਖੜਾ ਕੇ ਮੈਨੂੰ ਫਾਹਾ ਲਾ ਦਿਓ, ਮੈਨੂੰ ਇਹ ਗੱਲ ਮਨਜ਼ੂਰ ਹੈ। ਪਰ ਇਹ ਧੱਕਾ ਵੀਰੋ ਸ਼ਰੇਆਮ ਜਿਹੜਾ ਹੋ ਰਿਹਾ ਹੈ, ਇਹ ਬਹੁਤ ਗਲਤ ਹੋ ਰਿਹਾ ਹੈ। ਪ੍ਰਸ਼ਾਸਨ ਦੇ ਉੱਪਰ ਬਹੁਤ ਦਬਾਅ ਹੈ। ਪ੍ਰਸ਼ਾਸਨ ਦੇ ਉੱਪਰ ਦਬਾਅ ਹੈ ਕਿ ਇਹਨਾਂ ਉੱਪਰ ਪਰਚਾ ਕਰੋ। ਇਹ ਸਾਰੀ ਜਿਹੜੀ ਕਿ ਮੇਰੀ ਕਿਸਾਨ ਭਾਈਚਾਰੇ ਨੂੰ, ਮਜ਼ਦੂਰ ਭਾਈਚਾਰੇ ਨੂੰ ਤੇ ਸਭ ਨੂੰ ਪਤਾ ਕਿ ਜਿੰਨਾ ਸਾਡਾ ਵਪਾਰੀ ਵਰਗ ਆ, ਮੈਂ ਕਿਸੇ ਦਾ ਜਾਤ ਪਾਤ ਧਰਮ ਦੇਖਣ ਵਾਲਾ ਬੰਦਾ ਨਹੀਂ ਹੈਗਾ। ਮੈਂ ਇਨਸਾਨੀਅਤ ਨੂੰ ਪਿਆਰ ਕਰਨ ਵਾਲਾ ਬੰਦਾ। ਜਿਹੜਾ ਵੀ ਮੇਰੇ ਕੋਲੇ ਆਇਆ ਹੈ, ਹੋ ਸਕਦਾ ਵੀ ਮੈਂ ਲੱਗਦਾ ਮੈਂ ਸੱਤਰ ਪਰਸੈਂਟ ਲੋਕਾਂ ਦੇ ਮਸਲੇ ਹੱਲ ਕਰਾਏ ਹੋਣਗੇ। ਜੇ ਤੀਹ ਪਰਸੈਂਟ ਲੋਕਾਂ ਦੇ ਮਸਲੇ ਮੇਰੇ ਤੋਂ ਨਹੀਂ ਵੀ ਹੋਏ ਹੱਲ, ਤਾਂ ਵੀਰੋ ਮੈਂ ਮੈਂ ਉਹਨਾਂ ਦੀ ਦੁੱਖ ਸੁੱਖ ਸੁਣਿਆ। ਅੱਜ ਮੈਂ ਬਹੁਤ ਜ਼ਿਆਦਾ ਮੈਨੂੰ ਤੇਜ਼ ਬੁਖਾਰ ਚੜਿਆ ਹੋਇਆ, ਤੇਜ਼ ਬੁਖਾਰ ਦੇ ਵਿੱਚ ਵੀ ਮੈਨੂੰ ਜਿਹੜੀ ਗੱਲਬਾਤ ਕਰਨੀ ਪਈ। ਸਵੇਰ ਦਾ ਜਿਹੜਾ ਕਿ ਕੰਮ ਚੱਲ ਰਿਹਾ, ਹਾਨੀ ਸਾਰ ਨੂੰ ਮੈਨੂੰ ਇਸ ਮੁੱਦੇ ਤੇ ਬੋਲਣਾ ਪਿਆ।
ਸਾਰੇ ਭਰਾਵਾਂ ਨੂੰ ਬੇਨਤੀ ਆ, ਸਾਰੇ ਨੌਜਵਾਨਾਂ ਨੂੰ ਬੇਨਤੀ ਆ ਕਿ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ, ਜੇਕਰ ਪ੍ਰਸ਼ਾਸਨ ਸਾਡੀ ਇਹ ਗੱਲ ਨਹੀਂ ਸੁਣਦਾ ਤਾਂ ਅਸੀਂ ਇੱਕ ਵੱਡਾ ਅੰਦੋਲਨ, ਵੱਡਾ ਪ੍ਰੋਟੈਸਟ ਵਿੱਢਾਂਗੇ। ਇਸ ਗੱਲ ਤੇ ਜ਼ਰੂਰ ਧਿਆਨ ਦਿੱਤਾ ਜਾਵੇ, ਕਿਉਂਕਿ ਨੌਜਵਾਨਾਂ ਨਾਲ ਸ਼ਰੇਆਮ ਧੱਕਾ ਹੋ ਰਿਹਾ। ਨੌਜਵਾਨਾਂ ਨੂੰ ਤੁਹਾਨੂੰ ਸਭ ਨੂੰ ਪਤਾ ਕਿ ਉਹਨਾਂ ਨੇ ਕਿੰਨੇ ਲੋਕ ਉਸ ਗੁਰੂ ਗੁਰਪ੍ਰੀਤ ਨੇ ਠੱਗੇ ਨੇਗੇ, ਕਿੰਨੇ ਲੋਕ ਪੀੜਤ ਨੇਗੇ। ਜੇ ਅਸੀਂ ਤਾਂ ਉਹਨੇ ਤਾਣੀਆਂ ਮੂਹਰੋਂ ਕੀ ਉੱਥੇ ਹੁੱਲੜ, ਉਹਨਾਂ ਸਾਡੇ ਨੌਜਵਾਨਾਂ ਨੇ ਕੀ ਉੱਥੇ ਹੁੱਲੜਬਾਜ਼ੀ ਕੀਤੀ ਆ? ਜਿਹੜੇ ਸਾਡੇ ਨੌਜਵਾਨ ਨੇ, ਉਹਨਾਂ ਨੇ ਕੀ ਹੁੱਲੜਬਾਜ਼ੀ ਕੀਤੀ ਆ ਉੱਥੇ? ਇਸ ਕਰਕੇ ਇੱਕ ਗੱਲ ਹੋਰ ਵੀ ਉੱਥੇ ਜੋੜੀ ਜਾ ਰਹੀ ਆ ਕਿ ਉੱਥੇ ਜਿਹੜਾ bhanasidhu ਨੇ ਉਹ ਬੰਦੇ ਭੇਜੇ। ਮੇਰੇ ਨਾਲ ਇੱਕ ਵਾਰੀ ਵੀ ਉਹ ਮੁੰਡਿਆਂ ਨਾਲ ਗੱਲ ਨਹੀਂ ਹੋਈ, ਪੁੱਛ ਲਓ ਚਾਹੇ ਉਹਨਾਂ ਨੂੰ ਜਾ ਕੇ। ਜਦੋਂ ਗੱਲ ਨਹੀਂ ਹੋਈ, ਮੈਂ ਤਾਂ ਇੱਕ ਇਨਸਾਨੀਅਤ ਤੌਰ ਤੇ ਜਦੋਂ ਵੀਡੀਓ ਆ ਗਈਆਂ ਵੀ ਨੌਜਵਾਨਾਂ ਨੂੰ ਧੱਕਾ ਹੋ ਰਿਹਾ, ਕਿਤੇ ਨੌਜਵਾਨਾਂ ਤੇ ਪਰਚਾ ਨਾ ਹੋ ਜੇ, ਉਹ ਏਜੰਟ ਸਰੇਆਮ ਇਹ ਗੱਲ ਕਹਿ ਰਿਹਾ ਵੀ ਰਾਫਲ ਇਹ ਲੈ ਕੇ ਆਏ ਨੇਗੇ। ਫਿਰ ਬਾਅਦ ਚ ਆਪਣੇ ਬਿਆਨਾਂ ਦੇ ਵਿੱਚੋਂ ਕਿਵੇਂ ਮੰਨ ਗਿਆ ਵੀ ਰਾਫਲ ਮੇਰੀ ਸੀਗੀ? ਪਹਿਲਾਂ ਤਾਂ ਉਹ ਜਿਹੜਾ ਕਿ ਇੱਕ ਵਕੀਲ ਪੇਸ਼ੇ ਤੋਂ ਆ, ਉਹ ਕਹਿ ਰਿਹਾ ਵੀ ਇਹ ਰਾਫਲ ਨੌਜਵਾਨ ਲੈ ਕੇ ਆਏ ਨੇ, ਫਿਰ ਉਹ ਆਪਣੇ ਬਿਆਨਾਂ ਦੇ ਵਿੱਚ ਮੰਨ ਰਿਹਾ ਵੀ ਇਹ ਰਾਫਲ ਮੇਰੀ ਆ। ਦੱਸੋ ਕਿਹਨੇ ਧੱਕਾ ਕਰਿਆ? ਪੰਜਾਬ ਦੇ ਲੋਕ ਫੈਸਲਾ ਕਰਨ। ਇਹ ਮੇਰੀ ਗੱਲਬਾਤ ਜ਼ਰੂਰ ਪ੍ਰਸ਼ਾਸਨ ਇਸ ਤੇ ਗੌਰ ਕਰੇ, ਨਹੀਂ ਤਾਂ ਫਿਰ ਅਸੀਂ ਇਹਦਾ ਅੰਦੋਲਨ ਬਹੁਤ ਤਕੜਾ ਵਿੱਢਾਂਗੇ ਤੇ ਹਜ਼ਾਰਾਂ ਲੋਕ ਉੱਥੇ, ਹਜ਼ਾਰਾਂ ਨੌਜਵਾਨ ਲੈ ਕੇ ਕਚਹਿਰੀ 'ਚ ਖੜਾ ਕਰਾਂਗੇ। ਉੱਥੇ ਤੁਸੀਂ ਮੈਨੂੰ ਸਿੱਧਾ ਲੋਕਾਂ ਦੇ ਵਿੱਚ ਫਾਹਾ ਲਾ ਦਿਓ, ਫਾਂਸੀ ਲਾ ਦਿਓ ਵੀ bhanasidhu ਇਹ ਤਾਂ ਬਹੁਤ ਵੱਡਾ ਗੈਂਗਸਟਰ ਆ ਜੀ, ਬਹੁਤ ਵੱਡਾ ਅੱਤਵਾਦੀ ਆ ਜੀ। ਤੁਸੀਂ ਉੱਥੇ ਮੈਨੂੰ ਜੋ ਕਰਨਾ ਹੋਇਆ ਮੈਨੂੰ ਤੇ ਸਜ਼ਾ ਲਾ ਦਿਓ। ਇਹ ਇੰਨੇ ਲਾਸਟ ਤੇ ਮੇਰੀ ਫੇਰ ਦੁਬਾਰਾ ਵਕੀਲ ਭਾਈਚਾਰੇ ਨੂੰ ਬੇਨਤੀ ਆ ਵੀ ਤੁਸੀਂ ਹਰ ਮਸਲੇ ਤੇ ਲੋਕਾਂ ਨੂੰ ਇਨਸਾਫ ਦਿਵਾਉਣੇ ਹੋ, ਇਹ ਇਨਸਾਫ ਤੁਹਾਡੇ ਤੋਂ ਹੀ ਮਿਲਣਾ ਚਾਹੀਦਾ। ਤੁਸੀਂ ਇਸ ਦਾ ਇਨਸਾਫ ਕਰੋਗੇ, ਤੁਸੀਂ ਲੋਕਾਂ ਦੇ ਕੇਸ ਲੜਦੇ ਹੋ, ਤੁਸੀਂ ਲੋਕਾਂ ਦੇ ਨਾਲ ਖੜਦੇ ਹੋ, ਤੁਸੀਂ ਹੁਣ ਵੀ ਖੜਨਾ, ਸੱਚ ਦਾ ਸਾਥ ਦੇਣਾ। ਇੰਨੇ ਕੁ ਬੇਨਤੀ ਕਹਿੰਦਾ ਹੋਇਆ ਧੰਨਵਾਦ ਜੀ।